ਵੇਖੋ, ਜਿਹੜਾ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲੀ ਹੈ, ਇਹਦੇ ਵਿੱਚ ਡੇ ਬਾਈ ਡੇ ਤੁਸੀਂ ਵੇਖਿਆ ਹੀ ਹੈ ਵੀ ਐਵਰੀ ਡੇ ਜਿਹੜਾ ਪੁਲਿਸ ਨੂੰ ਜਿਹੜੀਆਂ ਇਸ ਮਾਮਲੇ ਦੇ ਵਿੱਚ ਵੱਡੀਆਂ ਪ੍ਰਾਪਤੀਆਂ ਹੋ ਰਹੀਆਂ ਨੇ। ਉਸ ਦੇ ਇਵਜ ਦੇ ਵਿੱਚ ਵੀ ਸਾਡੇ ਵੱਲੋਂ ਵੀ ਜਿਹੜਾ ਪੂਰਾ ਸਕਸੈਸਫੁਲੀ ਜਿਹੜਾ ਇਹ ਕੰਪੇਨ ਜਿਹੜਾ ਲਾਂਚ ਕੀਤਾ ਹੋਇਆ। ਕੱਲ ਸਾਡੇ ਐਸਐਚਓ ਜਿਹੜੇ ਸਦਰ ਦੇ ਨੇ, ਇਹਨਾਂ ਵੱਲੋਂ, ਇਹਨਾਂ ਦੀ ਪਾਰਟੀ ਵੱਲੋਂ ਏਐਸਆਈ ਮੰਗਲ ਸਿੰਘ ਸੀਗਾ, ਡੀਐਸਪੀ ਸਾਹਿਬ ਵੀ ਇਹਦੀ ਸੁਪਰਵਿਜ਼ਨ ਕਰ ਰਹੇ ਸੀਗੇ। ਸੋ ਇਹਨਾਂ ਨੇ ਇੱਕ ਥੇ ਕਲੰਦਰ ਲਾਗੇ ਦੋ ਜਿਹੜੇ ਸ਼ੱਕੀ ਬੰਦਿਆਂ ਨੂੰ ਜਿਹੜਾ ਉਹ ਆਉਂਦਾ ਜਿਹੜਾ ਵੇਖਿਆ। ਇੱਕ ਹਰਦੀਪ ਸਿੰਘ ਸੀਗਾ, ਇਹ ਪੀਲੀ ਬੰਗਾ ਹਨੂਮਾਨਗੜ੍ਹ ਦਾ, ਦੂਜਾ ਜੈਦੀਪ ਸਿੰਘ ਸੀਗਾ, ਇਹ ਗੰਗਾ ਨਗਰ ਦਾ ਵਾ। ਇਹਨਾਂ ਵੱਲੋਂ ਜਦੋਂ ਉੱਥੇ ਮੌਕੇ ਤੇ ਆਪਾਂ 1 ਕਿਲੋ ਦੇ 33 ਗ੍ਰਾਮ ਜਿਹੜੀ ਹੈਰੋਇਨ ਬਰਾਮਦ ਕਰਾਈ ਆ। ਸੋ ਇਹ ਜਿਹੜੇ ਇਹਦੇ ਵਿੱਚ ਇੱਕ ਬਹੁਤ ਵਧੀਆ ਜਿਹੜੀ ਸਾਡੀ ਰਿਕਵਰੀ ਹੋਈ ਆ। ਇਸ ਦੇ ਵਿੱਚ ਜਿਹੜਾ ਅਸੀਂ ਹੋਰ ਵੀ ਇਹਦੇ ਪੱਖ ਜਿਹੜੇ ਉਹ ਵਿਚਾਰ ਬੰਦੀ ਕਰ ਰਹੇ ਇਨਵੈਸਟੀਗੇਟ। ਆਸ ਉਮੀਦ ਹੈ ਕਿ ਅਸੀਂ ਜਿਹੜਾ ਪੂਰਾ ਨੈਟਵਰਕ ਜਿਹੜਾ ਇਹਨਾਂ ਦਾ ਇਹ ਕਲੀਨ ਕਰ ਦਾਂਗੇ।
ਇਹ ਪਤਾ ਲੱਗਿਆ ਕਿੱਥੋਂ ਲੈ ਕੇ ਆਏ ਸੀਗੇ ਜੀ ਇਹ ਤੇ ਲੈ ਕੇ ਕਿੱਥੇ ਜਾਣੇ ਸੀ?
ਵੇਖੋ, ਇਹ ਨਾ ਅਜੇ ਤੱਕ ਤਫਤੀਸ਼ ਚੱਲ ਰਹੀ ਆ। ਇਹਦੇ ਵਿੱਚ ਇਹਨਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਵੀ ਹੈ ਵਾ। ਇਹਦੇ ਵਿੱਚ ਇੱਕ ਇਹਨਾਂ ਦਾ ਹਰਦੀਪ ਸਿੰਘ ਹੈ, ਇਹਦੇ ਖਿਲਾਫ ਇੱਕ ਐਨਡੀਪੀਐਸ ਐਕਟ ਦਾ ਮੁਕੱਦਮਾ ਦਰਜ ਹੈ ਗੰਗਾ ਨਗਰ ਵਿੱਚ, ਥਾਣਾ ਕੋਤਵਾਲੀ ਵਿੱਚ, ਤੇ ਦੂਸਰੇ ਖਿਲਾਫ ਵੀ ਜਿਹੜਾ ਅਸੀਂ ਉਹ ਵੈਰੀਫਾਈ ਕਰ ਰਹੇ ਹਾਂ ਵੀ ਉੱਥੇ ਕੀ ਹੈ। ਸੋ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ। ਇਸ ਮਾਮਲੇ ਦੇ ਵਿੱਚ ਸਾਨੂੰ ਸਾਡੀ ਜਿਹੜੀ ਲਾਈਨ ਆਫ ਇਨਵੈਸਟੀਗੇਸ਼ਨ ਸਾਨੂੰ ਹੋਰ ਵੀ ਮਿਲੀਆਂ ਵਾ, ਉਸ ਤੇ ਹੀ ਵਰਕਆਊਟ ਕਰਕੇ ਤੇ ਇਹ ਸਾਰਾ ਹੀ ਗਰੁੱਪ ਜਿਹੜਾ ਨਾ ਇਹਨੂੰ ਅਸੀਂ ਇਹਦੇ ਖਿਲਾਫ ਲੀਗਲ ਐਕਸ਼ਨ ਲਵਾਂਗੇ।
ਕੋਈ ਹੋਰ ਵੀ ਬਰਾਮਦ ਹੋਈ ਸਰ ਇਹਨਾਂ ਦਾ?
ਵੇਖੋ, ਅਜੇ ਤੱਕ ਤੇ ਫਸਟ ਬਰਾਮਦਗੀ ਹੈ ਨਾ, ਚੇਨ ਆਫ ਜਿਹੜੀ ਉਹ ਅੱਗੇ ਬਣੇਗੀ ਸਾਡੀ ਜਿਹੜੀ।
ਸਰ, ਇਹ ਦੱਸਿਆ ਕਿ ਇਹ ਕੰਮ ਦੇ ਇਸ ਧੰਦੇ ਦੇ ਅੰਦਰ ਕਿਉਂ ਪਏ ਜੀ, ਕੀ ਲੋੜ ਸੀਗੀ ਇਹਨਾਂ ਨੂੰ ਪੈਸਿਆਂ ਦੀ?
ਸਰ, ਇੰਨੀ ਸਖਤੀ ਦੇ ਬਾਵਜੂਦ
ਵੇਖੋ, ਤੁਸੀਂ ਵੇਖ ਹੀ ਲਿਆ ਹੈ, ਚੰਗੇ ਭਲੇ ਨੇ ਸਿਹਤਾਂ। ਬਸ ਇਹ ਆ ਵੀ ਇਹ ਸਾਰੇ ਹੀ ਇਸ ਮਾਮਲੇ 'ਚ ਪੈਸੇ ਲਾ ਕੇ ਤੇ ਇਹਨੂੰ ਜਲਦੀ ਰਿਚ ਹੋਣਾ ਚਾਹੁੰਦੇ ਨੇ, ਪਰ ਉਹਦੇ ਵਿੱਚ ਇਹ ਆ ਵੀ ਜਦੋਂ ਇਹ ਬੰਦਾ ਗਲਤੀ ਤੇ ਕਰ ਲੈਂਦਾ, ਜਦੋਂ ਫੜਿਆ ਜਾਂਦਾ ਫਿਰ ਉਹਨੂੰ ਹੁੰਦਾ ਬਾਅਦ 'ਚ ਵੀ ਇਹਦੇ ਵਿੱਚ ਸਜ਼ਾ ਬਹੁਤ ਜ਼ਿਆਦਾ ਸਟ੍ਰਿੰਜੈਂਟ ਹੈ ਇਹਦੀ। ਇਸ ਕਰਕੇ ਇਸ ਮਸਲੇ ਦੇ ਵਿੱਚ ਜਿਹੜੀ ਕੋਈ ਲੀਨੀਅੰਸੀ ਨਹੀਂ ਆ। ਜਿਹੜਾ ਵੀ ਕੋਈ ਇਸ ਸਾਈਡ ਤੇ ਕੋਈ ਡਰੱਗ ਦਾ ਕੋਈ ਕ੍ਰਾਈਮ ਕਰਦਾ, ਉਹਦੇ ਖਿਲਾਫ ਜਿਹੜੀ ਸਖਤ ਕਾਰਵਾਈ ਕੀਤੀ ਜਾਵੇ।
ਕਿੱਥੋਂ ਫੜੇ ਗਏ ਸਰ?
ਇਹ ਥੇ ਕਲੰਦਰ ਲੱਗ।
ਅਸਰ ਕ੍ਰੋਸ ਦਾ ਬਾਰਡਰ ਹੈ ਜੀ?
ਵੇਖੋ, ਇਹ ਲਿੰਕ ਚੱਲ ਰਿਹਾ ਅਜੇ ਤੱਕ, ਮੈਂ ਕਹਿੰਦਾ ਇਹ ਤਾਂ ਚੱਲ ਰਿਹਾ, ਫਿਰ ਜਲਦੀ ਹੀ ਤੁਹਾਨੂੰ ਦੱਸਾਂਗੇ ਜੇ ਇਹਦੇ ਵਿੱਚ ਕੋਈ ਸਾਨੂੰ ਬ੍ਰੇਕ ਥਰੂ ਆ।
ਲੱਗਦਾ ਕਿ ਵੱਡਾ ਨੈਟਵਰਕ ਹੈ ਜੀ ਇਹਦਾ।
ਹਾਂ, ਵੇਖੋ, ਕਿਲੋ ਇੱਕ ਕਮਰਸ਼ੀਅਲ ਕੁਆਂਟੀਟੀ ਹੈ।
ਸਰ, ਐਡਾ ਵੱਡਾ ਅਭਿਆਨ ਚੱਲ ਰਿਹਾ ਪੰਜਾਬ ਸਰਕਾਰ ਦਾ ਯੁੱਧ ਨਸ਼ੇ ਵਿਰੁੱਧ, ਫਿਰ ਵੀ ਐਡੀ ਵੱਡੀ ਖੇਪ ਹੋਣਾ ਕਿੱਥੇ ਤੱਕ ਮੰਨਦੇ ਹੋ?
ਵੇਖੋ, ਸਾਡਾ ਬਹੁਤ ਹੱਦ ਤੱਕ ਅਸੀਂ ਕਾਮਯਾਬੀ ਇਹ ਤੇ ਹਾਸਲ ਕੀਤੀ, ਪਰ ਥੋੜਾ ਬਹੁਤਾ ਰਹਿ ਗਿਆ, ਉਹ ਅਸੀਂ ਬਸਟ ਕਰ ਦਾਂਗੇ ਸਾਰਾ ਆਉਣ ਵਾਲੇ ਦਿਨਾਂ 'ਚ ਨਾ।
Fazilka ਪੁਲਿਸ ਵੱਲੋਂ ਪਿਛਲੇ ਕਈ ਸਮਿਆਂ ਦੇ ਵਿੱਚ ਡਰੱਗ ਰੈਕਟ ਫੜੇ ਗਏ ਨੇ ਤੇ ਸਾਰਿਆਂ ਦਾ ਸੈਂਟਰ ਪੁਆਇੰਟ ਜਿਹੜਾ ਹੈ Ferozepur ਕੀਤਾ ਗਿਆ ਹੈ ਤੇ Ferozepur ਤੋਂ ਹੀ ਸ਼ੁਰੂ ਹੁੰਦਾ ਹੈ ਜੀ। ਉੱਥੇ ਕੋਈ ਖਾਸ ਜਿਹੜੀ ਹੈ ਕੋਈ ਮੁਹਿੰਮ ਜਿਹੜੀ ਹੈ ਪੰਜਾਬ ਪੁਲਿਸ ਵੱਲੋਂ ਚਲਾਈ ਜਾ ਰਹੀ ਹੈ?
ਵੇਖੋ ਜੀ, ਮੁਹਿੰਮ ਤੇ ਉੱਥੇ ਤੁਸੀਂ ਵੇਖੋ ਐਵਰੀ ਡੇ ਉਹਨਾਂ ਦਾ ਹਿਸਟਰੀ ਕੱਢ ਲਓ ਪਿੱਛੋਂ, ਜੇ ਚੈੱਕ ਕਰਨਾ ਤਾਂ ਉਹਨਾਂ ਦੀ ਵੀ ਕਾਫੀ ਹੈਵੀ ਰਿਕਵਰੀਆਂ ਹੋਈਆਂ ਵਾ। ਉਹ ਸਾਰੀਆਂ ਉੱਥੇ ਫੋਕਸ ਕਰ ਰਹੇ ਆ, ਤਾਂ ਹੀ ਰਿਕਵਰੀਆਂ ਹੋ ਰਹੀਆਂ ਵਾ। ਡੇਲੀ ਉਹਨਾਂ ਦੇ 8-9 8-9 ਕੇਸ ਦਰਜ ਹੋ ਰਹੇ, 2-2 4-4 ਕਿਲੋ ਮੇਜਰ ਰਿਕਵਰੀਆਂ ਵੀ ਪਿੱਛੇ ਉਹਨਾਂ ਦੀਆਂ 15-16 ਕਿਲੋ ਹੋਈ ਜਿਹੜੀ ਉਹਨਾਂ ਦੀ ਹੈਰੋਇਨ। ਸੋ ਇਹ ਸਾਰਾ ਨੈਟਵਰਕ ਹੈ ਜਿਹਨੂੰ ਅਸੀਂ ਪੂਰਾ ਪ੍ਰੋਪਰਲੀ ਇਹਨੂੰ ਫੋਲੋ ਕਰ ਰਹੇ ਹਾਂ।
ਸਰ, ਇੰਟਰਨੈਸ਼ਨਲ ਮਾਰਕੀਟ 'ਤੇ ਕਿੰਨੀ ਵੈਲਿਊ ਹੈ ਜਿਹੜੀ ਅੱਜ ਹੈਰੋਇਨ ਦੀ?
ਵੇਖੋ, ਉਹਦੇ ਮੇਰੇ ਖਿਆਲ 1 ਕਰੋੜ ਹੋਏਗੀ ਇਹਦੀ।
ਕੀ ਲੱਗਦਾ ਸਰ ਕਿ ਵੱਡੀ ਕਾਮਯਾਬੀ ਹੈ, ਕਿਉਂਕਿ ਕਈ ਘਰਾਂ ਦੇ ਜਿਹੜੇ ਚਿਰਾਗ ਜਿਹੜੇ ਬੁਝ ਜਾਣੇ ਸੀਗੇ ਇਸ ਨਸ਼ੇ ਦੇ ਨਾਲ, ਪਰ ਅੱਜ
ਵੇਖੋ, ਇਹ ਅੱਗੇ ਅੱਗੇ ਜਿੱਦਾਂ ਵੇਚਦੇ ਆ, ਅੱਗੇ ਤੁਸੀਂ ਵੇਖ ਲਿਆ, ਇਸ ਤੋਂ ਬਾਅਦ ਇਹ ਪੈਡਲਰਸ ਕੋ ਜਾਣੀ, ਫਿਰ ਸਟਰੀਟ 'ਚ ਜਾਣੀ ਆ, ਤੇ ਉਹ ਇਹ ਇੱਕ ਚੇਨ ਹੈ ਚੱਲਦੀ ਜਿਹੜੀ ਇਹਨਾਂ ਦੀ। ਪਰ ਉਹਦੇ 'ਚ ਅਸੀਂ ਜਿਹੜਾ ਵਧੀਆ ਸਾਡਾ ਜਿਹੜਾ ਇਹਨੂੰ ਅਸੀਂ ਜਿਹੜਾ ਰਿਕਵਰ ਕਰ ਲਿਆ, ਹੁਣ ਅਸੀਂ ਅੱਗੇ ਵੀ ਇਹਦਾ ਜਿਹੜਾ ਇਨਵੈਸਟੀਗੇਟ ਕਰਾਂਗੇ।
ਸਰ, ਪੁਲਿਸ ਪਾਰਟੀ ਨੇ ਜਿਹਨੇ ਰਿਕਵਰੀ ਕੀਤੀ, ਉਹਨਾਂ ਨੂੰ ਵੀ ਕੋਈ ਸਜ਼ਾ ਕੀਤੀ?